ਦੋਸਤੋ, ਬੀਤੇ ਦਿਨੀ ਆਮ ਆਦਮੀ ਪਾਰਟੀ ਪੰਜਾਬ ਦੇ ਸੰਗਠਨ ਦੇ ਵਿੱਚ ਬਗਾਵਤ ਹੋਣ ਦੀਆਂ ਜਿਹੜੀਆਂ ਖਬਰਾਂ ਸਾਹਮਣੇ ਆਈਆਂ ਸੀ, ਤਾਂ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਟਕਸਾਲੀ ਵਰਕਰਾਂ ਵੱਲੋਂ, ਜਿਨ੍ਹਾਂ ਨੇ bhagwant maan ਨੂੰ ਮੁੱਖ ਮੰਤਰੀ ਬਣਾਉਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ, ਜਾਂ ਇੰਜ ਕਹਿ ਲਓ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਬੇਹੱਦ ਮਹੱਤਵਪੂਰਨ ਭੂਮਿਕਾ ਨਿਭਾਈ ਹੈ, ਤਾਂ ਉਸ ਦੇ ਇੱਕ ਧੜੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੁੱਧ ਬਗਾਵਤ ਕਰਦਿਆਂ ਹੋਇਆਂ ਪਟਿਆਲਾ ਦੇ ਵਿੱਚ ਇੱਕ ਸੰਕੇਤਕ ਧਰਨਾ ਦਿੱਤਾ ਸੀ ਤੇ ਇਹ ਧਰਨਾ ਜਿਹੜਾ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ preeti malhotra ਦੀ ਅਗਵਾਈ ਦੇ ਵਿੱਚ ਦਿੱਤਾ ਗਿਆ ਸੀ। ਪਰੰਤੂ ਅੱਜ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੀ ਸਾਬਕਾ ਮਹਿਲਾ ਵਿੰਗ ਦੀ ਸਾਬਕਾ ਪੰਜਾਬ ਪ੍ਰਧਾਨ preeti malhotra ਵੱਲੋਂ sharomani akali dal ਦਾ ਪੱਲਾ ਫੜ ਲਿਆ ਗਿਆ ਤੇ ਬਕਾਇਦਾ sharomani akali dal ਦੇ ਪ੍ਰਧਾਨ ਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੱਲੋਂ preeti malhotra ਨੂੰ ਪਾਰਟੀ ਦੇ ਵਿੱਚ ਜੁਆਇਨਿੰਗ ਕਰਵਾਈ ਗਈ ਹੈ। ਤਾਂ sharomani akali dal ਵੱਲੋਂ preeti malhotra ਨੂੰ ਵਿਸ਼ਵਾਸ ਵੀ ਦਿੱਤਾ ਗਿਆ, ਭਰੋਸਾ ਦਿੱਤਾ ਗਿਆ ਕਿ ਪਾਰਟੀ ਦੇ ਵਿੱਚ ਹਰ ਇੱਕ ਮਾਨ ਸਨਮਾਨ ਉਹਨਾਂ ਨੂੰ ਉਹ ਬਣਦਾ ਦਿੱਤਾ ਜਾਵੇਗਾ, ਜਿਸ ਲਈ ਉਹ ਆਮ ਆਦਮੀ ਪਾਰਟੀ ਦੇ ਵਿੱਚ ਉਹ ਤਰਸ ਰਹੇ ਸੀ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ, ਜਦੋਂ ਪਟਿਆਲਾ ਦੇ ਵਿੱਚ ਇੱਕ ਸੰਕੇਤਕ ਧਰਨਾ ਜਿਹੜਾ ਆਮ ਆਦਮੀ ਪਾਰਟੀ ਦੇ ਟਕਸਾਲੀ ਵਰਕਰਾਂ ਨੇ, ਭਾਵ ਭਮੱਕੜਾਂ ਨੇ ਦਿੱਤਾ ਸੀ, ਤਾਂ ਉਸ ਵਕਤ ਮੀਡੀਆ ਵੱਲੋਂ ਵੀ, ਜੋ ਸਰਕਾਰ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦਾ, ਤਾਂ ਉਸ ਮੀਡੀਆ ਵੱਲੋਂ ਵੀ ਇਸ ਧਰਨੇ ਦੀ ਜਿਹੜੀ ਉਹ ਬਖੂਬੀ ਢੰਗ ਦੇ ਨਾਲ ਕਵਰੇਜ ਕੀਤੀ ਗਈ ਸੀ। ਤਾਂ ਉਸ ਵਕਤ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਕਿਵੇਂ ਪ੍ਰਵਾਸੀਆਂ ਦਾ, ਦਲ ਬਦਲੂਆਂ ਦਾ ਜਿਹੜਾ ਜ਼ੋਰ ਹੈ ਉਹ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਦੇ ਵਿੱਚ ਸਿਰ ਚੜ੍ਹ ਕੇ ਬੋਲ ਰਿਹਾ ਤੇ ਇਸੇ ਤੋਂ ਹਤਾਸ਼ ਹੋ ਕੇ ਬਹੁਤ ਸਾਰੇ ਆਗੂ ਜਿੱਥੇ ਘਰ ਬੈਠ ਚੁੱਕੇ ਨੇ, ਤਾਂ ਉੱਥੇ ਹੀ ਸਮੇਂ-ਸਮੇਂ ਤੇ ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਦਾ, ਭਾਵ ਟਕਸਾਲੀ ਵਰਕਰਾਂ ਦਾ ਜਿਹੜਾ ਉਹ ਰੋਸਾ ਵੀ ਵੇਖਣ ਨੂੰ ਮਿਲਦਾ। ਚਾਹੇ ਆਪਾਂ hoshiarpur ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਹੋਰਨਾਂ ਹਿੱਸਿਆਂ ਦੀ, ਤਾਂ ਹਰ ਇੱਕ ਹਿੱਸੇ 'ਚੋਂ ਆਮ ਆਦਮੀ ਪਾਰਟੀ ਦੇ ਜਿਹੜੇ ਬਹੁਤ ਸਾਰੇ ਵਰਕਰ ਨੇ, ਸੈਂਕੜੇ ਹੀ ਵਰਕਰ ਨੇ, ਮੈਨੂੰ ਲੱਗਦਾ ਸੈਂਕੜੇ ਤੋਂ ਜ਼ਿਆਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰ ਹੋਣਗੇ ਜਿਹੜੇ ਇਸ ਵਕਤ ਆਪਣੀ ਹੀ ਸਰਕਾਰ ਤੋਂ ਨਾਰਾਜ਼ ਚੱਲ ਰਹੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਉਹਨਾਂ ਦੀ ਪਾਰਟੀ ਦੇ ਵਿੱਚ ਉਹ ਪੁੱਛ ਪੜਤਾਲ ਨਹੀਂ ਹੈ ਜੋ ਕਿ ਸਰਕਾਰ ਆਉਣ ਤੋਂ ਬਾਅਦ ਉਹਨਾਂ ਦੀ ਪਾਰਟੀ ਦੇ ਵਿੱਚ ਪੁੱਛ ਪੜਤਾਲ ਹੋਣੀ ਚਾਹੀਦੀ ਸੀ। ਤਾਂ ਹੁਣ preeti malhotra, ਜੋ ਕਿ ਆਮ ਆਦਮੀ ਪਾਰਟੀ ਦੀ ਸਾਬਕਾ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਸੀ, ਤਾਂ ਉਸ ਵੱਲੋਂ sharomani akali dal ਦਾ ਪੱਲਾ ਫੜਿਆ ਗਿਆ। ਹਾਲਾਂਕਿ ਇਹ preeti malhotra ਦਾ ਨਿੱਜੀ ਫੈਸਲਾ ਹੈ, ਪਰੰਤੂ preeti malhotra ਦੇ ਇਸ ਫੈਸਲੇ ਨਾਲ ਆਮ ਆਦਮੀ ਪਾਰਟੀ ਤੇ ਕੀ ਉਸ ਦਾ ਅਸਰ ਹੁੰਦਾ ਹੈ, ਕਿ ਆਮ ਆਦਮੀ ਪਾਰਟੀ ਦੇ ਹੋਰ ਭਮੱਕੜ ਆ ਜਾਂ ਜਿਹੜੇ ਟਕਸਾਲੀ ਵਰਕਰ ਨੇ ਜੋ ਇਸ ਵਕਤ ਸਰਕਾਰ ਤੋਂ, ਸੰਗਠਨ ਤੋਂ ਨਾਰਾਜ਼ ਨੇ, ਕਿ ਉਹ ਵੀ ਹੋਰਨਾਂ ਪਾਰਟੀਆਂ ਵੱਲ ਰੁਖ ਕਰਨਗੇ ਜਾਂ ਨਹੀਂ, ਫਿਲਹਾਲ ਇਹ ਤਾਂ ਸਮਾਂ ਹੀ ਦੱਸੇਗਾ।